ਇਹ ਹਟਦੇ ਨਹੀਂ, ਅੱਗੇ ਆ ਜਾਂਦੇ ਆ। ਇਹ ਸਾਰੀ
ਹਾਂਜੀ ਸਰ, ਨਜਾਇਜ਼ ਕਬਜ਼ਿਆਂ ਨੂੰ ਲੈਕੇ ਕੀ ਕਾਰਵਾਈ ਹੋਈ ਜੀ?
ਦੇਖ ਰਹੇ ਜੀ, ਮਤਲਬ ਟ੍ਰੈਫਿਕ ਜਿਹੜੀ ਹੈ ਪ੍ਰੋਬਲਮ, ਕਿਉਂਕਿ ਪੁਲ ਦਾ ਰਿਪੇਅਰ ਚੱਲ ਰਹੀ ਆ, ਨਵੇਂ ਬਣ ਰਹੇ ਆ, ਤਾਂ ਆਉਣ ਵਾਲੇ ਦਿਨਾਂ 'ਚ ਜਿਹੜੀ ਹੈ ਪਬਲਿਕ ਨੂੰ ਟ੍ਰੈਫਿਕ ਤੋਂ ਰਾਹਤ ਵੀ ਮਿਲੇ ਔਰ ਟ੍ਰੈਫਿਕ ਤੋਂ ਜਿਹੜਾ ਉਹ ਤਕਲੀਫ ਵੀ ਉਹਨਾਂ ਦੀ ਘਟਾ ਸਕੀਏ। ਉਸ ਲਈ ਸਾਰੇ ਪੁਆਇੰਟਸ ਦੇਖ ਰਹੇ ਹਾਂ ਵੀ ਜਿਹੜੇ ਵਜ੍ਹਾ ਕਰਕੇ ਟ੍ਰੈਫਿਕ ਜਾਮ ਹੁੰਦੀ ਆ, ਤਾਂ ਫਿਰ ਆਪਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਕਰ ਲਾਂਗੇ, ਮਤਲਬ ਇਸ ਚੀਜ਼ ਨੂੰ ਸੈੱਟ ਕਰ ਲੈਣਗੇ, ਅਨਾਉਂਸਮੈਂਟ ਵੀ ਕਰਾਵਾਂਗੇ।
ਜਿਹੜੇ ਨਜਾਇਜ਼ ਕਬਜ਼ਾਧਾਰੀ, ਉਹਨਾਂ ਨੂੰ ਅੱਜ ਕੋਈ ਵਾਰਨਿੰਗ ਵੀ ਦਿੱਤੀ ਗਈ ਹੈ?
ਮਤਲਬ ਇਹਨਾਂ ਨੂੰ ਆਲਰੇਡੀ ਸਾਰੀਆਂ ਚੀਜ਼ਾਂ ਦਾ ਪਤਾ ਹੈ, ਤਾਂ ਮੈਂ ਇੱਕ ਵਾਰ ਪਰਸਨਲੀ ਸਾਰਿਆਂ ਨੂੰ ਮਿਲ ਕੇ ਇਹ ਚੀਜ਼ ਇਹਨਾਂ ਨੂੰ ਕਹੀ ਆ ਵੀ ਆਪਣਾ ਸ਼ਹਿਰ ਆ, ਰਲ ਮਿਲ ਕੇ ਆਪਾਂ ਯੋਗਦਾਨ ਪਾਈਏ। ਤਾਂ ਜੇਕਰ ਤੁਸੀਂ ਯੋਗਦਾਨ ਪਾਓਗੇ, ਤੁਹਾਡਾ ਸ਼ਹਿਰ ਸੁੰਦਰ ਬਣੂਗਾ, ਹਾਦਸੇ ਘਟਣਗੇ, ਤੇ ਆਪਾਂ ਕਿਉਂ ਨਾ ਰਲ ਕੇ ਕੰਮ ਕਰੀਏ। ਦੇਖਦੇ ਹਾਂ ਜੀ ਕੀ ਕਰ ਸਕਦੇ।
ਜੇ ਹਜੇ ਵੀ ਨਹੀਂ ਕਰਦੇ, ਫਿਰ ਕਾਰਵਾਈ ਕੀਤੀ ਜਾਊ?
ਨੈਚੁਰਲੀ ਤਾਂ ਹੁੰਦੀ ਹੈ ਜੀ, ਫਿਰ ਕਾਰਵਾਈ ਤਾਂ ਹੋਣੀ ਹੁੰਦੀ ਹੈ।